ਹਾਂਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਮਹਿੰਦਰਾ ਦੋ ਟਰੈਕਟਰ ਲੈ ਕੇ ਆਏ। ਇੱਕ ਟਰੈਕਟਰ ਦਾ ਰੇਟ ਬਿਲਕੁਲ ਜਾਇਜ਼ ਹੈ ਜੀ। ਪਹਿਲਾਂ ਗੱਲ ਹੀ ਆਪਾਂ ਘੱਟ ਰੇਟ ਵਾਲੇ ਦੀ ਤੇ ਪੰਜ ਸੌ ਪਝੱਤਰ ਕਲੱਚ ਕੱਲਾ ਬਾਈ ਸਿੰਗਲ ਆ ਤੇ ਪੰਜਾਬ ਨੰਬਰ ਆ, Zira ਏਰੀਆ ਦੇ ਵਿੱਚ ਟਰੈਕਟਰ ਖੜਾ। ਟਰੈਕਟਰ ਅੱਜ ਦੀ ਘੜੀ ਸਾਰਾ ਓਰੀਜਨਲ ਆ ਜੀ। ਮਗਰਲੇ ਟਾਇਰ ਬਿਲਕੁਲ ਘਸਿਆਂ ਵਰਗੇ ਨੇ, ਮੂਹਰਲੇ ਟਾਇਰ ਪੰਜਾਹ ਤੋਂ ਸੱਠ ਪੈਸੇ ਪਏ ਨੇ ਤੇ ਰੇਟ ਬਾਈ ਨੇ ਸਿਰਫ ਹੀ ਡੇਢ ਲੱਖ ਰੁਪਈਆ ਮੰਗਿਆ। ਦੋ ਸੌ ਪੈਂਹਠ ਵਾਲਾ ਬਾਈ ਨੇ ਰੇਟ ਮੰਗਿਆ ਮੰਗਿਆ ਬਾਕੀ ਡੇਢ ਲੱਖ ਦੇ ਵਿੱਚੋਂ ਵੀ ਤੁਹਾਡਾ ਮੌਕੇ ਤੇ ਮਾਣ ਤਾਣ ਹੋ ਜੂ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਆਪਦੀ ਤਸੱਲੀ ਕਰ ਸਕਦੇ ਹੋ ਜੀ। ਪੇਪਰਾਂ ਦਾ, ਕਾਪੀ ਦੀ ਉਹ ਵੀ ਬਾਈ ਵੱਲੋਂ ਫੁੱਲ ਗਾਰੰਟੀ ਆ। ਕਿਤੋਂ ਟੁੱਟ ਭੱਜ ਨਹੀਂ ਹੋਈ, ਕਿਤੋਂ ਟਰੈਕਟਰ ਲੀਕ ਨਹੀਂ ਹੈਗਾ। ਬੈਟਰੀ ਬੂਟਰੀ ਵਧੀਆ ਤੇ ਪੂਰਾ ਵਧੀਆ ਵਾਹੀ ਤੇ ਚਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਅਠਾਸੀ ਸੱਤ ਉਨੱਤੀ ਜ਼ੀਰੋ ਗਿਆਰਾਂ ਉਨਤਾਲੀ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਟਰੈਕਟਰ ਦਾ ਸੌਦਾ ਮੁਕਾ ਕੇ ਵੀ ਬਾਈ ਜਾ ਸਕਦੇ ਹੋ। ਬਾਕੀ ਰੇਟ ਦਾ ਮਾੜਾ ਮੋਟਾ ਬਾਈ ਜੀ ਹੋ ਜੂ ਮਾਣ ਤਾਣ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਤਾਂ ਨੰਬਰ ਹੈਗਾ ਜੀ ਆਪਣਾ ਅਠੱਤਰ ਪੰਜ ਸੌ ਪੰਜਾਹ ਤੇ ਅੱਸੀ ਦੋ ਸੌ ਛੇ ਨੰਬਰ 'ਤੇ ਤੁਸੀਂ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾ ਸਕਦੇ ਹੋ। ਬਾਕੀ ਗੱਲ ਕਰਦੇ ਆਪਾਂ ਦੂਜਾ ਦੋ ਸੌ ਪੈਂਹਠ, ਉੱਨੀ ਸੌ ਨੜਿਨਵੇਂ ਮਾਡਲ ਆ ਜੀ ਦੋ ਸੌ ਪੈਂਹਠ ਤੇ ਟਰੈਕਟਰ ਸਾਰਾ ਓਰੀਜਨਲ ਆ ਤੇ ਮੋਗਾ ਏਰੀਆ ਦੇ ਵਿੱਚ ਖੜਾ। ਟਰੈਕਟਰ ਦੇ ਕਿਤੇ ਰੰਗ ਦੀ ਬਾਈ ਇਹ ਕਹਿੰਦਾ ਕਲਮ ਨਹੀਂ ਲੱਗੀ, ਫੁੱਲ ਗਾਰੰਟੀ ਆ ਤੇ ਕਿਤੋਂ ਗਲਿਆ ਨਹੀਂ ਹੋਇਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਮਰਗਾੜ ਮੜੂ ਦੇਖ ਸਕਦੇ ਹੋ ਤੁਸੀਂ, ਪੂਰੇ ਵਧੀਆ ਸਾਫ ਤੇ ਸੋਹਣੇ ਪਿਆ, ਰੰਗ ਓਰੀਜਨਲ ਹੀ ਪਿਆ ਜੀ ਸਾਰਾ ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਨਵੀਂ ਬੈਟਰੀ ਆ ਜਮਾਂ। ਜੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਪਚਾਸੀ ਤੋਂ ਨੱਬੇ ਪੈਸੇ ਪਏ ਨੇ ਜੀ, ਅਗਲੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਨੇ ਤੇ ਰੇਟ ਬਾਈ ਨੇ ਮੰਗਿਆ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਬਾਕੀ ਇਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜੂ। ਨੰਬਰ ਸਕਰੀਨ ਉੱਪਰ ਬਾਈ ਦਾ ਚੱਲ ਰਿਹਾ, ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸੌ ਸਤਵੰਜਾ ਬਾਈ ਦਾ ਨੰਬਰ ਆ। ਅਤੇ ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਮੌਕੇ 'ਤੇ ਰੇਟ ਮੁਕਾ ਕੇ ਬਾਈ ਜੀ ਜਾ ਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜਿਹੜੀ ਕਾਪੀ ਦੀ ਹੁੰਦੀ ਬਾਈ, ਕਿਸੇ ਵੀ ਟਰੈਕਟਰ ਦੀ ਆਪਾਂ ਐਡ ਕਰਦੇ ਹਾਂ ਤਾਂ ਆਪਾਂ ਕਾਪੀ ਕਾਗਜ਼ ਪਹਿਲਾਂ ਪੁੱਛਦੇ ਹਾਂ ਬਾਈ ਨੂੰ, ਉਹ ਫੁੱਲ ਗਾਰੰਟੀ ਹੁੰਦੀ ਬਾਈ ਵੱਲੋਂ ਵੀ। ਬਾਕੀ ਫੇਰ ਵੀ ਤੁਸੀਂ ਆਪਣੀ ਬਾਈ ਤਸੱਲੀ ਪੂਰੀ ਕਰਕੇ ਟਰੈਕਟਰ ਖਰੀਦਿਆ ਕਰੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ ਜਿਹੜੇ ਆਪਣੇ ਚੈਨਲ।